ਪੀਲੂ ਕੱਚੀਆਂ ਨਾ ਤੋੜ ਮਾਹੀ ਪੱਕ ਲੈਣ ਦੇ, ਸਾਨੂੰ ਹੱਸਦੀ ਜਵਾਨੀ ਜਰਾ ਤੱਕ ਲੈਣ ਦੇ, ਸਾਨੂੰ ਹੱਸਦੀ ਜਵਾਨੀ ਜਰਾ ਤੱਕ ਲੈਣ ਦੇ। ਸਾਨੂੰ ਹੱਸ ਕੇ ਨਾ ਵੇਖੀਂ ਅਸਾਂ ਟੁਰ ਜਾਵਾਂਗੇ, ਗੁੱਝੇ ਤੀਰ ਨਾ ਚਲਾ ਅਸੀਂ ਖੁਰ ਜਾਵਾਂਗੇ, ਗੁੱਝੇ ਤੀਰ ਨਾ ਚਲਾ ਅਸੀਂ ਸ਼ੋਰ ਪਾਵਾਂਗੇ, ਲਾਏ ਅਸੀਂ ਸ਼ੋਰ ਪਾਵਾਂਗੇ। ਸਾਥੋਂ ਵੇਖਿਆ ਨਾ ਜਾਏ ਅੱਖਾਂ ਢੱਕ ਲੈਣ ਦੇ, ਪੀਲੂ ਕੱਚੀਆਂ ਨਾ ਤੋੜ ਮਾਹੀਆ ਪੱਕ ਲੈਣ ਦੇ, ਪੀਲੂ ਕੱਚੀਆਂ ਨਾ ਤੋੜ ਮਾਹੀਆ ਪੱਕ ਲੈਣ ਦੇ। ਸਾਨੂੰ ਰੱਬ ਨੇ ਚੜ੍ਹਾਈਆਂ ਵੰਗਾਂ ਸੱਤ ਰੰਗੀਆਂ, ਇਹਨਾਂ ਵਿੱਚ ਨੇ ਚਨਾਂ ਦੀਆਂ ਲਹਿਰਾਂ ਟੰਗੀਆਂ, ਇਹਨਾਂ ਵਿੱਚ ਨੇ ਚਨਾਂ ਦੀਆਂ ਲਹਿਰਾਂ ਟੰਗੀਆਂ। ਚਾਰ ਤਾਰਾਂ ਦੀ ਜਵਾਨੀ ਦੀਆਂ ਤੱਕ ਲੈਣ ਦੇ, ਚਾਰ ਤਾਰਾਂ ਜਵਾਨੀ ਦੀਆਂ ਤੱਕ ਲੈਣ ਦੇ, ਪੀਲੂ ਕੱਚੀਆਂ ਨਾ ਤੋੜ ਮਾਹੀਆ ਪੱਕ ਲੈਣ ਦੇ, ਪੀਲੂ ਕੱਚੀਆਂ ਨਾ ਤੋੜ ਮਾਹੀਆ ਪੱਕ ਲੈਣ ਦੇ। ਸਾਨੂੰ ਹੱਸਦੀ ਜਵਾਨੀ, ਸਾਨੂੰ ਹੱਸਦੀ ਜਵਾਨੀ ਜਰਾ ਤੱਕ ਲੈਣ ਦੇ।
ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ। ਅੱਜ ਦਾ ਇਹ ਵਾਲਾ ਗੀਤ ਕਿਸ ਤਰ੍ਹਾਂ ਦਾ ਲੱਗਿਆ, ਲਾਈਕ ਔਰ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਜੇ ਤੁਸੀਂ ਸਾਡੇ ਨਾਲ ਪਹਿਲਾਂ ਹੀ ਜੁੜੇ ਹੋਏ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਆ ਕਰੋ। ਧੰਨਵਾਦ ਜੀ।